ਅਰਨਬ ਬਾਹਰਲੀ ਦਿੱਖ ਤੋਂ ਬਾਹਲਾ ਹੀ ਸੋਹਣਾ ਸੁਨੱਖਾ ਤੇ ਦਿਲਕਸ਼ ਗੱਭਰੂ ਸੀ। ਉਹਦੀ ਖੂਬਸੂਰਤੀ ਦੀ ਗਲੀ ਮੁਹੱਲੇ ਵਿੱਚ ਵੀ ਪੂਰੀ ਚਰਚਾ ਸੀ ਅਤੇ ਉਸਦੇ ਕਾਲਜ ਵਿੱਚ ਵੀ। ਫਿਰ ਦੂਜਾ ਉਹ ਅਮੀਰ ਘਰਾਣੇ ਦਾ ਵੀ ਸੀ। ਉਹਦੀ ਸ਼ਕਲ ਸੂਰਤ ਅਤੇ ਉਸਦੀ ਅਮੀਰੀਅਤ ਨੂੰ ਦੇਖ ਹਰ ਕੁੜੀ ਉਸ 'ਤੇ ਮੋਹਿਤ ਹੋ ਜਾਂਦੀ। ਕਾਲਜ ਦੀ ਪੜ੍ਹਾਈ ਪੂਰੀ ਹੋਈ ਤਾਂ ਉਹਦੇ ਵਿਆਹ ਦੀ ਗੱਲ ਚੱਲ ਰਹੀ ਪਈ। ਜਿੰਨੀਆਂ ਵੀ ਕੁੜੀਆਂ ਉਸ ਨੂੰ ਵਿਖਾਉਂਦੇ, ਸਭੇ ਰਿਜੈਕਟ ਕਰੀ ਜਾ ਰਿਹਾ ਸੀ। ਕਿਸੇ ਨੂੰ ਰੰਗ ਰੂਪ ਵੱਲੋਂ ਰਿਜੈਕਟ ਕਰ ਦਿੰਦਾ, ਕਿਸੇ ਨੂੰ ਉਸਦੀ ਗੱਲਬਾਤ ਦੇ ਤੌਰ ਤਰੀਕੇ ਤੋਂ, ਕਿਸੇ ਨੂੰ ਉਸਦੇ ਪਹਿਰਾਵੇ ਅਤੇ ਕਿਸੇ ਨੂੰ ਉਸਦੀ ਪਰਸਨੈਲਿਟੀ ਦੇ ਪੱਖ ਤੋਂ। ਬਾਹਲਾ ਸੋਹਣਾ ਸੁਨੱਖਾ ਤੇ ਅਮੀਰ ਹੋਣ ਕਾਰਨ ਉਸ ਨੂੰ ਆਪਣੀ ਸੁੰਦਰਤਾ ਉੱਤੇ ਹੱਦੋਂ ਵੱਧ ਘਮੰਡ ਅਤੇ ਹੰਕਾਰ ਸੀ। ਅੱਜ ਦਾਮਨੀ ਨਾਂ ਦੀ ਜਿਸ ਕੁੜੀ ਨਾਲ ਅਰਨਬ ਦੇ ਰਿਸ਼ਤੇ ਦੀ ਗੱਲ ਲਈ ਇਕੱਠੇ ਹੋਏ ਸਨ, ਉਹ ਕੁੜੀ ਪੜ੍ਹੀ ਲਿਖੀ ਅਤੇ ਅਗਾਂਹਵਧੂ ਵਿਚਾਰਾਂ ਵਾਲੀ ਸਮਝਦਾਰ ਕੁੜੀ ਸੀ। ਅਰਨਬ ਤੇ ਦਾਮਨੀ ਨੂੰ ਜਦੋਂ ਪਰਿਵਾਰਾਂ ਵੱਲੋਂ ਕੁਝ ਪਲ ਅੱਡ ਹੋ ਕੇ ਗੱਲ ਕਰਨ ਲਈ ਦਿੱਤੇ ਗਏ ਤਾਂ ਉਸ ਦੌਰਾਨ ਉਹਨਾਂ ਦੋਵਾਂ ਵਿੱਚ ਬਹਿਸ ਹੋ ਬਹਿਸ ਜਿਹੀ ਹੋ ਗਈ। ਬਹਿਸ ਕਰਦਾ ਅਰਨਬ ਬੜੇ ਮਾਣ ਨਾਲ ਗਰਦਨ ਅਕੜਾ ਅਕੜਾ ਕੇ ਕਹਿ ਰਿਹਾ ਸੀ, ਮੈਂ ਅਮੀਰ ਘਰ ਦਾ ਇਕਲੌਤਾ ਲਾਡਲਾ ਹਾਂ। ਜ਼ਮੀਨ ਜਾਇਦਾਦ, ਗੱਡੀਆਂ, ਕਾਰਾਂ ਤੇ ਜੀਵਨ ਦੀਆਂ ਹੋਰ ਸਭੇ ਸਹੂਲਤਾਂ ਮੇਰੇ ਕੋਲ ਹਨ। ਜਿਸ ਵੀ ਕੁੜੀ ਉੱਤੇ ਉਂਗਲ ਰੱਖਾਂ, ਉਹੀ ਕੁੜੀ ਬੜੇ ਆਰਾਮ ਨਾਲ ਮਿਲ ਜਾਵੇਗੀ ਮੈਨੂੰ। ਕੁੜੀਆਂ ਤਾਂ ਅੱਗੇ ਪਿੱਛੇ ਤਰਲੇ ਮਾਰਦੀਆਂ ਹਨ ਮੇਰੇ। ਅਰਨਬ ਦੇ ਲੈਕਚਰ ਨੂੰ ਦਾਮਨੀ ਚੁੱਪਚਾਪ ਸੁਣ ਰਹੀ ਸੀ। ਉਹ ਆਖਰ 'ਚ ਬੋਲੀ, ਮੈਂ ਮੰਨਦੀ ਹਾਂ ਕਿ ਤੁਸੀਂ ਬਾਹਲੇ ਹੀ ਅਮੀਰ ਅਤੇ ਸੋਹਣੇ ਸੁਨੱਖੇ ਹੋ, ਪਰ ਇਹ ਜੋ ਬਾਹਰਲੀ ਸੁੰਦਰਤਾ ਹੈ, ਇਹ ਤਾਂ ਕੁਝ ਦਿਨਾਂ ਦੀ ਵੀ ਹੋ ਸਕਦੀ ਹੈ ਅਤੇ ਕੁਝ ਪਲਾਂ ਦੀ ਵੀ। ਮੈਂ ਇਹ ਵੀ ਮੰਨਦੀ ਹਾਂ ਕਿ ਆਪਾਂ ਨੂੰ ਬਾਹਰਲੀਆਂ ਕੁੜੀਆਂ ਹਾਂ ਹੀ ਵੀ ਬੋਲ ਦੇਣਗੀਆਂ, ਪਰ ਮੈਨੂੰ ਜੀਵਨ ਸਾਥੀ ਉਹ ਚਾਹੀਦਾ ਹੈ ਜੋ ਮੈਨੂੰ ਅਤੇ ਮੇਰੀਆਂ ਭਾਵਨਾਵਾਂ ਨੂੰ ਸਮਝ ਸਕੇ ਅਤੇ ਭਾਵਨਾਵਾਂ ਦੀ ਕਦਰ ਕਰ ਸਕੇ, ਮੇਰੇ ਨਾਲ ਕਦਮ ਮਿਲਾ ਕੇ ਤੁਰ ਸਕੇ, ਨਾ ਕਿ ਹਰ ਪਲ ਹਰ ਘੜੀ ਆਪਣੀ ਹੈਸੀਅਤ ਦਾ ਘਮੰਡ ਹੀ ਦਿਖਾਉਂਦਾ ਰਹੇ ਮੈਨੂੰ। ਮੇਰੀ ਨਜ਼ਰ ਅਤੇ ਮੇਰੀ ਸਮਝ ਵਿੱਚ ਉਹ ਸੁਨੱਖਾ ਨਹੀਂ ਜੋ ਸ਼ਕਲੋਂ ਸੁਨੱਖਾ ਹੈ, ਬਲਕਿ ਅਸਲੀ ਸੁਨੱਖਾ ਅਤੇ ਖੂਬਸੂਰਤ ਉਹ ਹੈ ਜਿਸ ਦੀ ਸੋਚ ਅਤੇ ਦਿਲ ਸਾਫ਼ ਸੁਥਰਾ, ਸੱਚੇ ਜਲ ਵਰਗਾ ਪਾਕ ਪਵਿੱਤਰ ਨਿਰਮਲ ਹੈ। ਅਮੀਰ ਉਹ ਨਹੀਂ ਜਿਸ ਕੋਲ ਮੋਟਰ ਗੱਡੀਆਂ ਅਤੇ ਬੰਗਲੇ ਹਨ, ਬਲਕਿ ਅਮੀਰ ਉਹ ਹੈ ਜਿਸ ਦੀ ਸੋਚ ਅਤੇ ਅਕਲ ਅਮੀਰ ਹੈ। ਐਸਾ ਇਨਸਾਨ ਮੇਰੇ ਲਈ ਦੁਨੀਆ ਦਾ ਸਭ ਤੋਂ ਸੁੰਦਰ ਅਤੇ ਸੁਨੱਖਾ ਇਨਸਾਨ ਹੈ, ਨਾ ਕਿ ਘਮੰਡੀ, ਹੰਕਾਰੀ ਅਤੇ ਦਿਲ ਦਾ ਕਾਲਾ ਇਨਸਾਨ। ਮੈਂ ਜ਼ਰਾ ਵੀ ਪਸੰਦ ਨਹੀਂ ਕਰਦੀ ਐਸੇ ਘਮੰਡੀ, ਹੰਕਾਰੀ ਅਤੇ ਦਿਲ ਦੇ ਕਾਲੇ ਇਨਸਾਨ ਨੂੰ। ਬੜੇ ਠਰਮੇ ਅਤੇ ਧੀਰਜ ਸੁਭਾਅ ਨਾਲ ਕਹਿੰਦਿਆਂ ਉਹ ਕਮਰੇ ਤੋਂ ਬਾਹਰ ਆ ਗਈ। ਦਾਮਨੀ ਦੇ ਬਾਹਰ ਆ ਕੇ ਜਿਉਂ ਹੀ ਬੜੇ ਠਰਮੇ ਅਤੇ ਸ਼ਾਂਤੀ ਪੂਰਵਕ ਇਹ ਗੱਲ ਦੋਹਾਂ ਪਰਿਵਾਰਾਂ ਵਿੱਚ ਦੁਹਰਾਈ ਤਾਂ ਅਨੁਰਵ ਅਤੇ ਉਸਦੇ ਮਾਪਿਆਂ ਨੂੰ ਮੂੰਹ ਉਤਾਂਹ ਨੂੰ ਚੁੱਕਣ ਨੂੰ ਨਹੀਂ ਸੀ ਮਿਲ ਰਿਹਾ।